ਗੱਲ ਮੈਂ ਨਾ, ਮੇਰਾ 2-2.5 ਮਹੀਨੇ ਹੋ ਗਏ ਸਰਜਰੀ ਹੋਈ ਹੋਈ ਹਾਰਟ ਤੇ। ਮੇਰਾ ਬੇਟਾ ਕਹਿੰਦਾ, "ਮੰਮੀ, ਤੁਸੀਂ ਕਿਤੇ ਮੱਥਾ ਨਹੀਂ ਟੇਕਿਆ, ਅੱਜ ਬਾਬਾ ਲਾਲ ਜੀ ਦੇ ਮੱਥਾ ਟੇਕ ਆਣਾ।" ਮੈਂ ਕਿਹਾ, "ਮਨੀ, 7:30 ਹੋ ਗਏ, 8, 8:30 ਵਜੇ ਭੋਗ ਪੈ ਜਾਂਦਾ।" ਫਿਰ ਮੈਨੂੰ ਕਹਿੰਦਾ, "ਨਹੀਂ, ਮੈਂ ਛੱਡ ਕੇ ਆਉਣਾ।" ਮੈਨੂੰ ਛੱਡਣ ਚਲਾ ਗਿਆ ਉਹ। ਉੱਥੇ ਮੈਂ ਸਤਸੰਗ ਸੁਣਿਆ। ਇਹ ਮੈਨੂੰ ਕਹਿੰਦਾ ਸੀ, 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ। ਨਹੀਂ ਪਹੁੰਚਿਆ। ਮੇਰੇ ਜਾਣ ਤੋਂ 15 ਮਿੰਟ ਬਾਅਦ, ਜਦੋਂ ਮੈਨੂੰ 7:30 ਵਜੇ ਛੱਡ ਕੇ ਆਪਣੀ ਬੇਟੀ ਲੈ ਗਿਆ, ਛੋਟੀ ਜਿਹੀ ਹੈ, 3 ਕੁ ਸਾਲ ਦੀ, ਉਹਨੂੰ ਮੱਥਾ ਟਿਕਾਇਆ, ਆਪ ਟੇਕਿਆ। ਸ਼ਾਇਦ ਉੱਥੇ ਕੈਮਰਿਆਂ 'ਚ ਵੀ ਆਇਆ ਹੋਵੇ ਬਾਬਾ ਲਾਲ ਜੀ ਬੋਰੀਆਂ ਵਾਲੇ ਬਾਜ਼ਾਰ। ਤੇ ਮੈਨੂੰ ਮੇਰੇ ਬੇਟੀ ਦਾ ਜੇਠ ਹੈ, ਉਹ ਛੱਡ ਗਏ ਨੇ। ਮੈਂ ਘਰ ਆਈ ਹਾਂ, ਮੈਂ ਪੁੱਛਿਆ, ਮੈਂ ਕਿਹਾ, "ਮਨੀ ਕਿੱਥੇ ਗਿਆ?" ਕਹਿੰਦੇ, ਉਹਦੇ ਨਾਲ ਨਾ ਤਿੰਨ ਮੁੰਡੇ ਉਹਨੂੰ ਲੈ ਗਏ ਨੇ। ਮੈਂ ਕਿਹਾ, "ਕਿਹੜੇ ਮੁੰਡੇ?" ਮੈਂ ਕਿਹਾ, "ਸਾਡੇ ਘਰ ਕਦੇ ਕੋਈ ਮੁੰਡਾ ਹੀ ਨਹੀਂ ਆਇਆ।" ਕਹਿੰਦੀ, "ਨਹੀਂ, ਤਿੰਨ ਆਏ ਸੀ ਬਾਹਰੋਂ।" ਮੈਂ ਕਿਹਾ, "ਤੂੰ ਵੇਖੇ?" ਕਹਿੰਦੀ, "ਹਾਂ, ਮੈਂ ਵੇਖੇ ਤਾਂ ਸੀ, ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ, ਅੰਦਰ ਚਲ ਜਾ।" ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ। ਮੈਂ ਘਰ ਆ ਗਈ ਬੇਟੇ, ਉਸੇ ਵੇਲੇ ਅੰਦਰ ਆਈ ਆ, ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ। ਉਹਦੀ ਐਕਟਿਵਾ ਵੀ ਨਹੀਂ ਹੈਗੀ ਬਾਹਰ। ਉਹਨਾਂ ਨੇ ਉੱਪਰ ਸਭ ਕੁਝ ਕਰਤਾ ਸੀ ਮੇਰੇ ਆਉਣ। ਮੈਨੂੰ ਤਾਂ ਬਾਅਦ ਚ ਪਤਾ ਲੱਗਾ ਕਿ ਵੀ ਮਨੀ ਮਾਰਤਾ ਉਹਨਾਂ ਨੇ। ਮੈਨੂੰ ਪਤਾ ਲੱਗ ਗਿਆ, ਮੈਂ ਰੋਂਦੀ ਸੀ। ਮੈਂ ਕਿਹਾ ਮੈਨੂੰ ਨਾ ਕਰ, ਨਹੀਂ ਮੈਂ ਰੋਂਦੀ, ਨਹੀਂ ਪੋਤਰਾ ਮੇਰਾ। ਮੈਨੂੰ ਇਹੋ ਹੀ ਸ਼ੱਕ ਪੈਂਦਾ ਸੀ, ਮੈਂ ਕਿਹਾ ਮਨੀ ਨੂੰ ਮਾਰ ਦਿੱਤਾ ਕਿਸੇ ਨੇ, ਕੋਈ ਮੁੰਡਾ ਆਇਆ ਹੁੰਦਾ, ਕੈਮਰੇ 'ਚ ਆਂਦਾ ਕੋਈ, ਥੋੜਾ ਸ਼ੱਕ ਪੈਂਦਾ ਸੀ ਮੈਨੂੰ। ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ, ਉਹਨਾਂ ਨੇ ਵੀ ਇਹੋ ਕਿਹਾ, ਕਹਿੰਦੇ, "ਮੈਨੂੰ ਤਾਂ ਸ਼ੱਕੀ ਤੁਸੀਂ ਲੱਗਦੇ ਹੋ।"
ਤੇ ਜਦੋਂ ਤੁਸੀਂ ਜਿੱਦਾਂ ਕਿ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਬੇਟੇ, ਪੁਲਿਸ ਵੱਲੋਂ ਕਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ, ਕਿਉਂਕਿ ਮੈਂ ਕਿਸੇ ਨੂੰ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹਨੂੰ ਮਾਰ ਦਿੱਤਾ ਹੈ ਉੱਪਰ। ਉਹ ਤਾਂ ਜਦੋਂ ਕੈਮਰਿਆਂ ਕੁਮਰਿਆਂ 'ਚ ਜਾਂ ਪੁਲਿਸ ਵਾਲੇ ਆਏ, ਸਾਨੂੰ ਫੇਰ ਪਤਾ ਲੱਗਾ। ਫੇਰ ਮੇਰੀਆਂ ਬੇਟੀਆਂ ਕਹਿੰਦੀਆਂ, "ਮੰਮਾ, ਮਨੀ ਨੂੰ ਮਾਰ ਦਿੱਤਾ ਗਿਆ ਉਹਦੇ ਆਸ਼ਿਕ ਨੇ, ਦੋਨਾਂ ਨੇ ਰਲ ਕੇ ਮਾਰਿਆ।"
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ?
ਹਾਂਜੀ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਆਸ਼ੀਸ਼ ਸ਼ਰਮਾ, ਆਸ਼ੂ ਨਾਮ ਹੈ ਮੇਰਾ।
ਤੇ ਕੀ ਗੱਲ ਹੋਈ ਜੀ?
ਸਰ, ਇਹ ਮੇਰੇ ਤਾਏ ਦਾ ਲੜਕਾ ਮਨੀ, ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ। ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ।
ਤੇ 3, 3:30 ਪਤਾ ਲੱਗਾ ਮੈਨੂੰ ਕਿ ਇਹ ਲਾਪਤਾ, ਰਾਤ ਘਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਕੈਮਰੇ ਕੁਮਰੇ ਦੇਖਣ ਲੱਗ ਪਏ ਆ। ਇਹਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ, ਉਹ ਗੁੰਮਰਾਹ ਕਰਦੀ ਰਹੀ, ਝੂਠ ਬੋਲੀ ਗਈ। ਉਹ ਇਹ 3-4 ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ। ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ। ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ।
ਉਹ ਬੰਦਾ ਪਤਾ ਚੱਲਿਆ ਜਿਹੜਾ ਆਇਆ ਸੀ?
ਹਾਂਜੀ, ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਹੈ ਸੋਨੂ ਸ਼ਰਮਾ, ਉਹ ਸੀਗਾ।
ਉਸ ਟਾਈਮ ਕਿੱਥੇ ਹੈਗਾ?
ਉਹ ਕੈਮਰਿਆਂ 'ਚ ਤੇ ਉਹਨੇ ਮੂੰਹ ਢੱਕਿਆ ਦਾ ਸੀਗਾ। ਫਿਰ ਉਹਨੇ 6 ਕੋਈ ਤੜਕੇ ਉੱਥੇ ਘਿਓ ਮੰਡੀ ਐਕਟਿਵਾ ਲਾ ਕੇ ਆਇਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ। ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ।
ਤੇ ਕੀ ਕਾਰਨ ਹੈ ਜਿਹੜਾ ਮਾਰਿਆ ਗਿਆ ਵਾ ਤੁਹਾਡੇ ਭਰਾ ਨੂੰ?
ਇਹ ਅਫੇਅਰ ਸੀਗੇ ਇਹਨਾਂ ਦਾ, 3 ਕੁ ਸਾਲ ਤੋਂ ਚੱਲਦਾ ਪਿਆ ਸੀਗਾ।
ਕਿਹਨਾਂ ਦਾ?
ਮਨੀ ਸ਼ਰਮਾ ਦੀ ਵਾਈਫ ਦਾ ਤੇ ਸਾਹਮਣੇ ਫੋਟੋਗ੍ਰਾਫਰ ਦਾ।
ਤੇ ਕੁਝ ਪਤਾ ਲੱਗਾ ਕਿਸੇ ਹਥਿਆਰ ਦੇ ਨਾਲ ਮਾਰਿਆ ਗਿਆ ਜਾਂ?
ਨਹੀਂ, ਇਹ ਇਨਵੈਸਟੀਗੇਸ਼ਨ 'ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਜਾਂ ਉਹਦਾ ਸਿੱਧਾ ਗਲਾ ਹੀ ਦਬਾਇਆ। ਕੁਛ ਨਹੀਂ ਪ੍ਰੋਪਰ ਪਤਾ।
ਹੁਣ ਕਿੱਥੇ ਹੈਗੀ ਬੋਡੀ ਐਟ?
ਬੋਡੀ ਪੋਸਟਮਾਰਟਮ ਹੋ ਰਿਹਾ, ਬੋਰਡ ਮੀਟਿੰਗ ਬੈਠਣੀ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ।
ਕੀ ਲੱਗਦੇ ਹੋ ਤੁਸੀਂ ਜਿਹੜੇ ਜਿਹਨਾਂ ਦੀ ਡੈਥ ਹੋਈ?
ਸਿਸਟਰ।
ਤੇ ਕੀ ਹੋਇਆ ਕੀ ਸੀ?
ਸਰ, ਮੈਮ, ਇਹਨੇ ਮੇਰੇ ਮੰਮਾ ਦਾ ਕਾਲ ਆਇਆ ਮੈਨੂੰ 2:45 ਵਜੇ ਤੇ ਮੈਂ ਜਦੋਂ ਇੱਥੇ ਆ ਗਈ ਤੇ ਮੇਰੇ ਮਦਰ ਬਾਹਰ ਬੈਠੇ ਹੋਏ ਸੀ ਤੇ ਮੈਂ ਪੁੱਛਿਆ, "ਮੰਮਾ, ਬ੍ਰਦਰ ਆ ਗਏ?" ਕਹਿੰਦੇ, "ਨਹੀਂ ਆਇਆ।" ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ, ਇਹਨੂੰ ਨਾਲ ਲੈ ਕੇ ਸਾਰੇ ਮੈਂ ਕੈਮਰੇ ਚੈੱਕ ਕੀਤੇ ਔਰ ਇਹ 'ਚ ਇਹਨੇ ਜਿੱਥੋਂ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ, ਦੋ ਮੋਨੇ ਸੀ, ਇੱਕ ਸਰਦਾਰ ਸੀ।
ਕਿੰਨੇ ਦੱਸਿਆ ਸੀ ਤੁਹਾਨੂੰ?
ਇਹਦੀ ਵਾਈਫ ਨੇ। ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ, ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ, ਕੋਈ ਤਿੰਨ ਮੁੰਡੇ ਨਹੀਂ ਸੀ ਆਏ, ਪਰ ਇਹ ਸਭ ਝੂਠ ਸੀ।
ਤੇ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰਿਆ ਗਿਆ ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਮੁੰਡੇ ਸੀ, ਬਾਈਕ ਤੇ ਸੀ, ਤੇ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ ਉਹਨਾਂ ਦੇ ਵਿੱਚੋਂ?
ਉਸ ਟਾਈਮ ਮੈਨੂੰ ਇਹਦੇ ਤੇ ਸ਼ੱਕ ਸੀ ਤੇ ਇੱਕ ਸਾਹਮਣੇ ਫੋਟੋਗ੍ਰਾਫਰ ਤੇ ਸ਼ੱਕ ਸੀ।
ਤੇ ਬਾਅਦ ਚੋਂ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਬਾਅਦ 'ਚ ਇਹਨੇ ਖੁਦ ਹੀ ਦੱਸਿਆ, ਇਹਦੀ ਵਾਈਫ ਨੇ ਖੁਦ।
ਪੁਲਿਸ ਇਨਵੈਸਟੀਗੇਸ਼ਨ ਤੇ ਦੱਸਿਆ।
ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ, ਉਦੋਂ ਇਹਨੇ ਦੱਸਿਆ ਕਿ ਮੈਂ ਨਹੀਂ ਮਾਰਿਆ, ਉਦੋਂ ਇੰਜ ਇਹਨੇ ਕਿਹਾ। ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ, ਜਦ ਕਿ ਇਹ ਦੋਨੋਂ ਐਡ ਸੀ, ਅਸੀਂ ਦੋਨਾਂ ਨੇ ਮਾਰਿਆ।
ਅੱਛਾ, ਤੇ ਬਾਅਦ ਬੋਡੀ ਕਿੱਥੋਂ ਤੁਹਾਨੂੰ ਮਿਲੀ ਸੀ ਬਾਅਦ ਚੋਂ ਪੁਲਿਸ ਨੂੰ? ਕੁਝ ਦੱਸਿਆ ਉਹਨਾਂ ਨੇ ਤੁਹਾਨੂੰ?
ਹਾਂਜੀ, ਖਾਲੜਾ ਦੇ ਕੋਲ ਮਿਲੀ ਜਾ ਕੇ, ਪਾਕਿਸਤਾਨ ਬਾਰਡਰ ਦੇ ਕੋਲ।
ਹਾਂਜੀ ਮੈਮ, क्या नाम है आपका?
ਨੀਤੂ ਸ਼ਰਮਾ।
ਕੀ ਹੋਇਆ ਸੀ ਮੈਮ?
ਮੈਮ, ਸਾਨੂੰ ਇਹਦੀ ਵਾਈਫ ਦੇ ਥਰੂ ਹੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ, ਉਹਨੂੰ ਉਹਦੇ ਦੋਸਤ ਜਿਹੜੇ ਆ, ਉਹ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ, ਅਗਲੇ ਦਿਨ ਸਾਨੂੰ, ਰਾਤ ਤੱਕ ਉਹ ਬੱਚਾ ਆਇਆ ਨਹੀਂ। ਜਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਭਾਲ ਕਰਦੇ ਰਹੇ ਹਾਂ। ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ, ਅਸੀਂ ਉਹਦੇ ਹਿਸਾਬ ਨਾਲ ਭਾਲ ਕਰੀ ਗਏ। ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ। ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ। ਫਿਰ ਜਿਹੜੇ ਸੀਸੀਟੀਵੀ ਸੀ, ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ। ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਠੀਕ ਹੈ, ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਹਦੀ ਜਿਹੜੀ ਡੈੱਡ ਬਾਡੀ ਸੀ, ਜਦੋਂ ਸਾਰਾ ਕੁਝ ਪ੍ਰੂਫ, ਕਲੂ ਨਾਲ ਕਲੂ ਜੋੜਦੇ ਗਏ, ਇਸ ਬੱਚੇ ਦੀ ਡੈੱਡ ਬਾਡੀ ਸਾਨੂੰ ਖਾਲੜਾ ਤੋਂ ਮਿਲੀ, ਪਾਕਿਸਤਾਨ ਬਾਰਡਰ ਦੇ ਕੋਲ, ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ। ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਚ ਲਿਆ, ਇਨਵੈਸਟੀਗੇਸ਼ਨ ਕੀਤੀ, ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕਾਂਡ ਕੀਤਾ ਹੈ। ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ, ਸੋਨੂ ਸ਼ਰਮਾ, ਉਹ ਫੋਟੋਗ੍ਰਾਫਰ ਹੈ। ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ। ਤੇ ਇੱਕ ਚੀਜ਼
ਮੈਮ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਕਿਧਰੋਂ ਮਿਲੀ ਹੈ, ਕਿਉਂਕਿ ਤੁਸੀਂ ਨਹੀਂ ਇਹ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਣਿਆਂ ਦਾ ਕੰਮ ਨਹੀਂ ਹੋ ਸਕਦਾ ਕਿ ਘਰੋਂ body ਨੂੰ ਲੈ ਕੇ ਜਾਣਾ।
ਬਿਲਕੁਲ। ਬਿਲਕੁਲ। ਇਹ 150% ਸ਼ੋਰ ਹੈ। 6 ਫੁੱਟ ਦਾ ਸੀ ਮੇਰਾ ਭਰਾ, ਉਸ ਨੂੰ ਕੱਲਾ ਬੰਦਾ ਇਹਨਾਂ ਨੇ ਜੇ ਕਹਿ ਰਹੀ, ਇਹਦੇ ਕਹੇ ਅਨੁਸਾਰ ਜੇ ਇਹਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ, ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਉਤਾਰ ਸਕਦੇ ਥੱਲੇ। ਇਹਦੇ ਵਿੱਚ ਹੋਰ ਵੀ ਬੜੇ ਜਾਣੇ ਇਨਵੋਲਵ ਹੋਏ ਹੋਣਗੇ। ਸਾਡੀ ਰਿਕੁਐਸਟ ਹੈ, ਪੁਲਿਸ ਵੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੇ ਵੀ ਪਰਸਨ ਇਹਨਾਂ 'ਚ ਇਨਵੋਲਵ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜੋ ਤਕਲੀਫ ਅਸੀਂ ਸਹਿ ਰਹੇ ਨਾ ਇਸ ਟਾਈਮ, ਪਰਮਾਤਮਾ ਜਾਣਦਾ ਬਸ।
ਜਿਸ ਟਾਈਮ ਮੈਡਮ ਉਹਨਾਂ ਨੇ ਤੁਹਾਡੇ ਭਰਾ ਦਾ ਮਰਡਰ ਕੀਤਾ, ਉਸ ਟਾਈਮ ਘਰ ਕੋਈ ਵੀ ਨਹੀਂ ਸੀਗਾ?
ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰ, ਇਹ ਆਪ ਹੀ ਛੱਡ ਕੇ ਆਇਆ ਸੀ। ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ, ਇਹੀ ਉਹਦਾ ਕਾਰਨ ਬਣਿਆ ਸਰ। ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ 'ਚ ਗਏ ਆਪਾਂ ਗਲਵਾਲੀ ਗੇਟ, ਉਹਨਾਂ ਨੇ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ। ਉੱਥੋਂ ਦੇ ਐਸਐਚਓ ਮੈਮ ਨੇ, ਮੈਮ ਰਜਵੰਤ ਕੌਰ ਨੇ। ਬੇਸ਼ੱਕ ਉਹਨਾਂ ਦਾ ਇਹ ਏਰੀਆ ਨਹੀਂ ਸੀ, ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ, ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾਲ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ। ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ। ਅਸੀਂ ਉਹਨਾਂ ਦੇ ਇਸ ਚੀਜ਼ 'ਚ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਪਰ ਸਾਨੂੰ ਪੂਰਾ ਇਨਸਾਫ ਦਿਵਾ ਦਿਓ।
22 ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮੌਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ 2016 ਦਾ ਜਿਹੜਾ ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਦੀ ਪਤਨੀ ਦੀ ਜਿਹੜੀ ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਹੈ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ, ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ 225 22/8/2025 ਅੰਡਰ ਸੈਕਸ਼ਨ 103 BNS ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਮਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ।